ਅੱਜ ਨਾ ਘਰੇ ਜਾ ਵੜੀ ਉਹਦੇ।
ਘਰੇ ਜਾ?
ਘਰੇ ਜਾ ਵੜਾ।
ਘਰੇ ਨਹੀਂ ਉਹਦੇ, ਕਈ ਵਾਰ ਕੀ ਪਤਾ ਕੌਣ ਹੋਵੇ ਘਰੇ ਐਵੇਂ।
ਤੈਨੂੰ 4.5 ਲੱਖ ਰੁਪਇਆ ਦੇਣਾ ਨਾ ਪਊਗਾ, ਮੈਂ ਤੈਨੂੰ ਤਾਂ ਕਹਿਣਾਗਾ ਕੋਈ ਨਾ ਕੋਈ ਜੁਗਾੜ ਲਾ ਕੇ ਨਾ ਤੇ ਉਹਦੇ ਨਾਲ ਇੱਕ ਵਾਰੀ ਮੇਲ ਮਿਲਾਪ ਫੇਰ ਕਰ।
ਆਹ ਗੱਲ ਤਾਂ ਤੇਰੀ ਠੀਕ ਆ ਹਨਾ।
ਹਾਂ।
ਪੈਸਾ ਦਾ ਯਾਰ ਜੇ ਜੁਗਾੜ ਹੋ ਜੇ ਨਾ, ਪੈਸੇ ਆੜ੍ਹਤੀਏ ਨੇ ਜਵਾਬ ਦਿੱਤਾ, ਕਹਿੰਦਾ ਹਜੇ ਝੋਨਾ ਤਾਂ ਵੱਢਿਆ ਨਹੀਂ, ਮੰਡੀ ਤਾਂ ਚੱਲੀ ਨਹੀਂ ਹਜੇ, ਤੇ ਪੈਸੇ ਜਮੇ ਨਹੀਂ ਯਾਰ।
ਪੈਸੇ ਜੇ ਨਾ ਦਿੱਤੇ ਨਹੀਂ ਤੇਰੇ ਝੱਗਾ ਪਾੜੂ ਉਹ, ਤੈਨੂੰ ਪਤਾ ਹੀ ਆ। ਉਹਦੇ ਵੀ ਤੇਰਾ ਬਹੁਤ ਹਲਾ।
ਕੋਈ ਹੱਲ ਕਰ ਭਰਾਵਾ, ਤੇਰਾ ਉਹਨਾਂ ਦੇ ਘਰੇ ਆਉਣ ਜਾਣ ਆ ਯਾਰ, ਕੋਈ ਕੱਢ ਕੋਈ।
ਐਂ ਕਰਦੇ ਆ ਆਪਾਂ ਆਸਾ ਪਾਸਾ ਜਿਹਾ ਵੇਹਨੇ ਆ ਵੀ ਜੇ ਤਾਂ ਘਰੇ ਫਿਰਦੀ ਹੋਈ, ਠੀਕ ਆ, ਤੂੰ ਬਸ ਇੰਨਾ ਹੋਵੇ ਵੀ ਤੂੰ ਉਹਨੂੰ ਦੱਸ ਜੀ ਜਾਵੇਂ, ਮੈਂ ਘਰੇ ਜਾ ਕੇ ਸੁਨੇਹਾ ਲਾ ਆਉਂਗਾ।
ਤੂੰ ਲਾਏਂਗਾ?
ਲਾ ਆਉਂਗਾ, ਕੋਈ ਚੱਕਰ ਨਾ ਮੰਨ। ਆਹ ਗਵਾਂਢਣ ਜੀ ਵੀ ਇਹਨਾਂ ਦੀ ਨੇ ਭਰਾਵਾ ਪਿੱਟਣੇ ਬਹੁਤ ਪਾਉਂਦੀ ਆ, ਸਿਆਪਾ ਪਵਾ ਦੂਗੀ ਇਹ, ਕੇਰਾਂ ਪੜਦੇ ਜਾਂ ਨਾ ਨਿਕਲ ਚੱਲ।
ਸਹੀ ਸਹੀ ਲੱਗਿਆ ਯਾਰ, ਇਹਨੇ ਨਾ ਪੱਕਾ ਚੁਗਲੀ ਕਰਨੀ ਆ।
ਇਹਦੇ ਮਾਰੇ ਹੀ ਆਉਂਦੇ ਹੋਣਗੇ। ਕਰਦੀ ਆ ਇਹਦੇ ਨਾਲ ਜਾ ਕੇ ਗੱਲ। ਉਹੀ ਭੈੜਾ ਲੱਗਦਾ ਗਲੀ 'ਚ, ਇੱਥੇ ਆਪਣੇ ਬੱਚੇ ਵੇਖਦੇ ਆ। ਜਮਾਂ ਹੀ ਸ਼ਰਮ ਹੈ ਨੀ ਗੀ। ਪੁੱਛਦੀ ਆ ਜਾ ਕੇ, ਇਹਦੇ ਮਾਰੇ ਹੀ ਆਉਂਦੇ ਹੋਣਗੇ। ਪਤਾ ਨਹੀਂ ਘਰੇ ਹੋਊਗੀ ਕਿ ਕਿਤੇ ਨਿਕਲੀ ਹੋਊਗੀ। ਕਿਵੇਂ ਆ?
ਹਾਂ ਠੀਕ ਆ ਵੀਰਾ, ਕਿਵੇਂ ਆ ਨੀ?
ਕੱਦੂ ਬਣਾਈ ਜਾਂਦੀ ਅੱਜ ਫੇਰ?
ਹਾਂ ਬਹਿ ਜਾ, ਆ ਜਾ।
ਅੱਕਦੇ ਨਹੀਂ ਤੁਸੀਂ ਕੱਦੂਆਂ ਤੋਂ?
ਨਹੀਂ ਆਖਦੇ ਭੈਣੇ, ਜੀ ਨਹੀਂ ਕਰਦਾਗਾ।
ਸੱਚ ਮੈਂ ਤੈਨੂੰ ਨਾ ਇੱਕ ਗੱਲ ਵੀ ਦੱਸਣੀ ਆ, ਖੜ ਜਾ ਮੈਂ ਬਾਰ ਬੰਦ ਕਰ ਦਿਆਂ ਇਧਰੋਂ।
ਹਾਂ ਨੀ ਕੀ ਗੱਲ ਹੋ ਗਈ? ਕੋਈ ਉਹ ਜਿਹੀ ਤਾਂ ਨਹੀਂ?
ਤੁਹਾਡੀ ਉਹ ਹੈ ਤਾਂ ਹੈ ਨਹੀਂ ਚਣੇਲਣੀ ਘਰੇ?
ਅੰਦਰ ਆ ਤਾਂ ਗਾਂਹ ਬਹਿ ਜਾ, ਤੂੰ ਆ ਜਾ।
ਹਾਂ ਸੱਚ ਮੈਂ ਤੈਨੂੰ ਦੱਸਦੀ ਆ ਨੀ ਗੱਲ।
ਨੀ ਸੂਟ ਬੜਾ ਸੋਹਣਾ ਪਾਈ ਫਿਰਦੀ ਆ।
ਗੁੱਸਾ ਤਾਂ ਨਹੀਂ ਕਰਦੀ? ਸੂਟ ਨੂੰ ਛੱਡ, ਤੇਰੇ ਕੰਮ ਦੀ ਗੱਲ ਦੱਸਾਂ।
ਹਾਂ।
ਨਹੀਂ ਉਹਦੇ ਵੇਖ ਲਾ ਤੁਹਾਡੇ ਕਿੰਨਾ ਜਲੂਸ ਨਿਕਲਿਆ, ਤੇ ਉਹ ਲੰਡਰ ਜਿਹਾ ਤੇ ਇੱਕ ਉਹਦੇ ਨਾਲ ਹੋਰ ਸੀਗਾ, ਤੇ ਇੱਥੇ ਆਪਣੀ ਗਲੀ 'ਚ 5-6 ਗੇੜੇ ਮਾਰ ਗਏ।
ਹੂੰ। ਹਾਂ, ਸੱਚੀ ਨੀ?
ਤੇ ਹੋਰ
ਕਦੋਂ ਕਦੇ ਪਹਿਲਾਂ ਨੀ ਤੂੰ ਮੈਨੂੰ ਆਣ ਕੇ ਦੱਸਿਆ?
ਤੇ ਮੈਂ ਤਾਂ ਸੁਬਾਹ ਦੀ ਵੇਖੀ ਜਾਨੀ ਆ, ਮੈਂ ਕਿਹਾ ਚੱਲ ਤੈਨੂੰ ਪਤਾ ਹੋਊ ਕਿ ਤੂੰ ਫੋਨ ਫਾਨ ਤੇ ਗੱਲਾਂ ਕਰਦੀ ਹੁਣ।
ਮੈਨੂੰ ਨਹੀਂ, ਮੈਂ ਤਾਂ ਬਾਹਰ ਨਹੀਂ ਨਿਕਲਦੀ ਜਮਾਂ ਹੀ।
ਤੂੰ ਵੀ ਬਥੇਰੀ ਬੈਤਲਾ, ਮੈਂ ਕੀ ਇਹ ਗੱਲਾਂ ਗੁੱਲਾਂ ਕਰਦੀ ਹੁਣ ਫੋਨ ਤੇ।
ਹੂੰ। ਹਾਏ ਨੀ ਇੰਨੀ ਕਦੋਂ ਕੁ ਨਿਕਲ ਗਿਆ ਸੀ?
ਤੈਨੂੰ ਪਤਾ ਨਹੀਂ ਆ ਹੁਣੀ ਗਏ, ਮੈਂ 2 ਮਿੰਟ ਪਹਿਲਾਂ ਉਹਨਾਂ ਨੂੰ ਵੇਖ ਕੇ ਤਾਂ ਮੈਂ ਆਈ ਆ।
ਕਦੋਂ ਕੁ ਗਿਆ ਸੀ? ਸੱਚੀ?
6ਵਾਂ 7ਵਾਂ ਗੇੜਾ ਉਹਨਾਂ ਦਾ ਤਾਂ।
ਚੱਲ ਮੇਰੀ ਗੱਲ ਸੁਣ, ਗੱਲ ਨਾ ਕਰੀ ਤੇ ਮੈਂ ਨਾ ਪੁੱਛਣੀ ਆ ਉਹ ਤੋਂ ਕੋਈ ਗੱਲ, ਉਹ ਤੋਂ ਮੈਂ ਪੈਸੇ ਲੈਣੇ ਆ ਤੇ ਸਮਾਂ ਮੇਰਾ ਤਾਂ ਉਦੋਂ ਦਾ ਟਾਈਮ ਨਹੀਂ ਲੱਗਿਆ ਤੇ ਉਹਨੇ 10 ਤਰੀਕ ਦਾ ਕਰਾਰ ਕੀਤਾ ਸੀ।
ਹਾਂ ਹਾਂ, ਤੇ ਇੱਥੋਂ ਦੀ ਹੁਣ ਮੈਨੂੰ ਤਾਂ ਲੱਗਦਾ ਇੱਧਰ ਨੂੰ ਗਏ ਆ।
ਜੇ ਲੰਘਿਆ ਨਾ ਤਾਂ ਮੈਨੂੰ ਮਾੜੀ ਜਿਹੀ ਆਵਾਜ਼ ਦੇ ਦੀ ਤੂੰ ਚੰਗਾ।
ਇੱਧਰੋਂ ਤਾਂ ਆਪਣੀ ਗਲੀ, ਇੱਧਰੋਂ ਤਾਂ ਗਲੀ ਬੰਦ ਆ ਤੇ ਖੜ ਜਾ, ਇੱਥੋਂ ਦੀ ਲੰਘਣਗੇ।
ਹਾਂ ਮੈਂ ਖੜਦੀ ਆ ਤਾਂ ਤੂੰ ਮੇਰੇ ਸੱਸ ਕੋਲੇ ਨਾ ਕੋਈ ਵੀ ਗੱਲ ਕਰੇ।
ਇੱਧਰ ਨੂੰ ਲੰਘੇ ਵੇ ਆ ਤੇ ਮੁੜਨਗੇ, ਖੜ ਜਾ ਫਿਰ ਦਵਾ ਦਵ, ਤੇ ਮੈਂ ਜਾਨੀ ਆ ਚੰਗਾ। ਤੇ ਉਹਨੂੰ ਕਹਿ ਦੀਵੇਂ ਇੱਥੇ ਗੇੜੇ ਨਾ ਮਾਰਿਆ ਕਰ, ਤੇ ਇੱਥੇ ਆਪਣੇ ਬੰਦਿਆਂ ਨੂੰ ਸਾਡਿਆਂ ਨੂੰ ਪਤਾ ਲੱਗ ਗਿਆ ਤੇ ਇੱਥੇ ਉਹ ਜੁੰਡੇ ਪੱਟ ਦੇਣਗੇ।
ਹਾਂ ਨਹੀਂ ਨਹੀਂ ਉਹ ਮੈਂ ਕਹਿ ਦੂੰ। ਨਹੀਂ ਉਹ ਨਹੀਂ ਮੈਂ ਕਹਿਣ।
ਸਾਰੇ ਆਪਣੇ ਗਲੀ ਗਵਾਂਢ ਨੂੰ ਪਤਾ ਉਹਦੇ ਕੀ ਹੋਇਆ।
ਹਾਂ ਨਹੀਂ ਨਾਲ ਕਿਹੜਾ ਸੀ ਉਹਦੇ?
ਨਾਲ ਉਹੀ ਲਫੰਗਾ ਜਿਹਾ ਜਿਹੜਾ ਹੁੰਦਾ ਉਹਦੇ ਇੱਕ, ਮੈਂ ਜਾਣਦੀ ਨਹੀਂ।
ਅੱਛਾ, ਉਹ ਲਾਲ ਜੀ ਸ਼ਰਟ ਵਾਲਾ?
ਹਾਂ।
ਅੱਛਾ, ਉਹ ਫਿਰਦਾ ਸੀ ਉਹਦੇ ਨਾਲ?
ਉਹੀ, ਹਾਂ।
ਨਹੀਂ, ਉਹਦੇ ਨਾਲ ਉਹ ਬੁਲਾ ਰਹਿੰਦਾ, ਪਤਾ ਨਹੀਂ ਕੀ ਗੱਲ। ਨਹੀਂ, ਮੈਲ ਜਾਂਦੇ ਕੁੱਤ ਗਿਆ ਤੇ ਮੈਂ ਉਹਦਾ ਜਲੂਸ ਕੱਢਣਾ ਬੰਦੇ ਦਾ।
ਕੀ ਪਤਾ।
ਉਹਨੂੰ ਮੈਨੂੰ ਟੱਕਰ ਜਾਂਦੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਬਸ ਹੁਣ ਮੌਕਾ ਤੇ ਸਾਂਭ ਲਾ, ਫਿਰ ਇਦੂ ਬਾਅਦ ਨਹੀਂ ਤੇਰੇ 4.5 ਲੱਖ ਮਿਲਣਾ।
4.5 ਲੱਖ ਕੀ ਉਹਦਾ ਮੈਂ ਤੂੰ ਵੇਖੀ ਗਈ, ਮੈਂ ਉਹਦਾ ਜਲੂਸ ਵੇਖੀ ਕੱਢ ਦੇ।
ਫੜ ਲੱਗ ਲਾਵਾਂ ਜਾ ਕੇ। ਇੱਥੋਂ ਗਲੀ ਚੋਂ ਮੁੜਨਗੇ ਫੇਰ, ਆਏ ਨਹੀਂ ਪਤਾ ਵੀ ਤੇਰੇ ਮਾਰੇ ਆਏ ਆ ਕਿ ਕਿਸੇ ਨੂੰ ਹੋਰ ਇੱਥੇ ਫਸਾਈ ਬੈਠੇ।
ਇੱਕ ਤਾਂ ਮੈਨੂੰ ਆਇਆ ਮੇਰੇ ਤਾਂ ਆਵਾਜ਼ ਉੱਚੀ ਆ, ਜੇ ਮੇਰੀ ਸੱਸ ਨੂੰ ਮਾੜੀ ਮੋਟੀ ਅੰਦਰ ਪਈ ਆ ਕਿਤੇ ਆਵਾਜ਼ ਵੂਜ਼ ਸੁਣ ਗਈ ਨਾ।
ਤੇ ਉਹਨੂੰ ਵੀ ਲੈ ਜਾ ਨਾਲ ਹੀ, ਦੋਵੇਂ ਫੜ ਕੇ ਢਾਲੋ।
ਹਾਏ, ਉਹਨੂੰ ਨਹੀਂ ਮੈਂ ਦੱਸਣਾਗਾ, ਜੇ ਮੈਂ ਉਹਨੂੰ ਦੱਸਿਆ ਤਾਂ ਗੱਲ ਵਾਜੂ, ਉਹਨੇ ਕਹਿ ਦੇਣਾ ਤੂੰ ਖਹਿੜਾ ਨਹੀਂ ਛੱਡਦੀ ਇਹ ਤਾਂ।
ਚੱਲ ਜਾ ਜਾਵੜਾ ਫਿਰ, ਹੁਣ ਉਦੋਂ ਨੂੰ ਮੁੜ ਜਾਣਗੇ ਅਗਲੇ ਗੇੜਾ ਕੱਢ ਕੇ।
ਜਦ
ਐਂ ਵੀ ਨਹੀਂ ਪਤਾ ਵੀ ਤੇਰੇ ਕਰਕੇ ਆਉਂਦੇ ਆ ਕਿ ਕਿਸੇ ਨੂੰ ਹੋਰ ਟਕਾਈ ਬੈਠੇ ਇੱਥੇ।
ਮੈਨੂੰ ਸਾਰਾ ਪਤਾ, ਕੋਈ ਨਾ ਮੈਂ ਆਪੇ ਮੈਨੂੰ ਜਦੋਂ ਨਾ ਮਾੜਾ ਜਿਹਾ ਮੈਨੂੰ ਕੱਦੂ ਚੀਰ ਲੈਣ ਦੇ, ਮੈਂ ਲਾ ਕੇ ਤੜਕਾ ਸਬਜ਼ੀ ਨੂੰ ਤਾਂ ਮੈਂ ਖੜਦੀ ਹਾਂ ਗਲੀ 'ਚ।
ਕੋਈ ਨਹੀਂ, ਮੈਂ ਤੈਨੂੰ ਰਿੰਗ ਮਾਰ ਦੂੰ, ਨਹੀਂ ਤਾਂ ਜੇ ਮੈਂ ਦੇਖ ਲਿਆ।
ਹਾਂ ਤੂੰ, ਹਾਂ ਨਹੀਂ ਤੂੰ ਮੈਨੂੰ ਫੋਨ ਲਾ ਦੀ ਚੰਗਾ,
ਹਾਂ, ਸਾਡੇ ਘਰੋਂ ਦੀਂਦਾ ਹੈਗਾ, ਮੈਂ ਕੈਮਰੇ 'ਚ ਵੇਖ ਕੇ ਤੇ ਤੈਨੂੰ ਦੱਸ ਦੂੰ। ਚੰਗਾ ਚੰਗਾ।
ਦੱਸ ਦੀ ਚੰਗਾ।
ਹੁਣ ਆਊਗਾ ਸਵਾਦ, ਹੁਣ ਫਸਣਗੇ ਸਿੰਗ। ਇਹ ਵੀ ਬਾਹਲੀ ਬਣਦੀ ਹੈ ਚਲਾਕੋ। ਹੁਣ ਇਹ ਦੁਬਾਰੇ ਗੁੱਤ ਪੱਟੀ ਜਾਊਗੀ ਇਹਦੀ ਸੱਸ ਤੋਂ। ਉਹ ਲਫੰਗਾ ਜਿਹਾ ਦੇਈ ਖੜਾ ਇਹਨੂੰ ਗਿਣ ਕੇ ਨੋਟ।
ਦੇਖ ਲੈਨੇ ਆਪਾਂ ਜੇ ਕਿਤੇ ਮਿਲ ਗਈ। ਹੁਣ ਉਹਨਾਂ ਦੇ ਮੈਂ ਤੈਨੂੰ ਦੱਸਦਾ, ਉਹਨਾਂ ਦੀ ਗਵਾਂਢਣ ਆ ਨਾ ਜਿਹੜੀ, ਉਹ ਲੂਤੀ ਪੱਕਾ ਲਾਊਗੀ।
ਤੂੰ ਇਹ ਕਰ, ਤੂੰ ਜਾ ਕੇ ਕਰੀ ਯਾਰ।
ਮੈਂ ਤੈਨੂੰ ਕਹਿੰਦਾ ਉਹਦੇ ਤੋਂ ਬਚ ਕੇ ਰਹਿ ਬਸ ਯਾਰ, ਉਹ ਬੜਾ ਔਖਾ ਔਖਾ ਝਾਕਦੀ ਆ ਉਹ।
ਉਹ ਯਾਰ ਹੈਗੀ ਆ ਹਨਾ,
ਹਾਂ,
ਬਣ ਜੂ ਦੁਬਾਰੇ ਗੱਲ।
ਲੱਗਦਾ ਤਾਂ ਹੈਗਾ।
ਤੂੰ ਜਾ ਕੇ ਆ ਇਹਨਾਂ ਦੇ ਘਰੇ ਯਾਰ।
ਖੜ ਜਾ ਫਿਰ, ਮੈਨੂੰ ਆਸਾ ਪਾਸਾ ਵੇਖਣ ਦੇ, ਮੈਂ ਜਾਣਨਾ ਇਹਨਾਂ ਦੀ ਬੁੜੀ ਘਰੇ ਹੋਈ ਆ, ਮੈਂ ਮੇਰੇ ਨਾਲ ਸ਼ੱਕ ਕਰ ਲੈਣਗੇ।
ਤੇਰੇ ਤੇ ਕਿਹੜਾ ਸ਼ੱਕ ਕਰਨਾ ਯਾਰ, ਵਾਸਤੇ ਇੰਨਾ ਕੁਛ ਵੀ ਨਹੀਂ।
ਚੱਲ ਐਂ ਕਰ ਫਿਰ, ਕਿਹੜੀ ਗਲੀ ਦੇ ਮੋੜ ਤੇ ਖੜੇਗਾ ਤੂੰ ਮੈਨੂੰ ਐਂ ਦੱਸ।
ਮੈਂ ਉਹ ਉੱਥੇ ਖੜ ਜਾਣਾ,
ਫਿਰ ਤੂੰ ਉਹ ਮੋੜ ਤੇ ਖੜ ਜਾ, ਮੈਂ ਕਹਿ ਆਉਣਾ ਜਾ ਕੇ ਉਹਨੂੰ ਵੀ ਉਹ ਮੋੜ ਤੇ ਖੜਾ। ਬਾਹਲਾ ਟਾਈਮ ਨਾ ਲਈ ਮੇਰਾ ਭਰਾ ਬਣ ਕੇ ਕਿਤੇ, ਨਾਲੇ ਮੇਰਾ ਨਾਂ ਨਾ ਆ ਜੇ।
ਗੱਲ ਗੱਲ ਬਣਾ ਕੇ, ਗੱਲ ਬਣਾ ਕੇ ਮੁੜੀ।
ਗੱਲ ਬਣਾ ਕੇ ਮੈਨੂੰ ਮੇਰਾ ਨਾਂ ਨਾ ਲੈ ਦੀ ਵੀ ਬਈ ਉਹ ਕਹਿ ਕੇ ਆਇਆ ਸੀ ਤੁਹਾਡੇ ਘਰੇ।
ਪੈਸੇ ਆਪਣੇ ਕੋਲ ਹੈ ਨਹੀਂ ਤੇ ਬਸ ਮੇਰੇ ਆਉਣ ਜਾਣ ਬਣਾ ਦੇ ਫਿਰ।
ਮੈਂ ਤੈਨੂੰ ਕਹਿੰਦਾ ਕੀਰਾਂ ਤੇਰੇ ਮੱਥੇ ਲਵਾ ਦੂੰ, ਮਿੰਨਤਾਂ ਕਰਨੀਆਂ ਤੇਰਾ ਕੰਮ ਆ ਬਸ।
ਉਹ ਮੈਂ ਆਪੇ, ਉਹ ਮੇਰੇ ਤੇ ਛੱਡ ਦੇ ਬਸ, ਤੂੰ ਟਾਈਮ ਬਣਾ ਦੇ ਮੇਰਾ।
ਬਸ ਠੀਕ ਆ। ਮਾਤਾ।
ਕੌਣ ਹੈ?
ਟੋਨੀ ਆ ਮਾਤਾ।
ਆਈ ਪੁੱਤ,
ਸਤਿ ਸ਼੍ਰੀ ਅਕਾਲ ਮਾਤਾ।
ਆਵੇ ਪੁੱਤ। ਕਿਵੇਂ ਆਉਣ ਹੋ ਗਏ? ਤੂੰ ਤਾਂ ਆਏ ਨਹੀਂ ਕਿਤੇ।
ਹਾਂ ਬਸ ਮੈਂ ਕਿਹਾ ਚਲ ਇੱਥੋਂ ਲੰਘਿਆ ਜਾਂਦਾ ਸੀ, ਮੈਂ ਕਿਹਾ ਹਾਲ ਚਾਲ ਪੁੱਛ ਲਈਏ।
ਚੱਲ ਆ ਜਾ ਪੁੱਤ, ਅੰਦਰ ਬੈਨੇ।
ਹਾਂ ਚਲੋ। ਹੈ ਨੀ ਬਾਈ ਵਰਗੇ ਘਰੇ?
ਉਹ ਤਾਂ ਹੈ ਹੀ ਨਹੀਂ ਭਾਈ,
ਕਿੱਧਰ ਨੂੰ ਗਏ?
ਉਹ ਤਾਂ ਕਿਤੇ ਕੰਮ ਧੰਦੇ ਗਿਆ ਹੋਣਾ, ਮੈਂ ਤਾਂ ਦੱਸ ਕੇ ਨਹੀਂ ਗਿਆ ਕਿੱਥੇ ਗਿਆ ਉਹ ਅੱਜ।
ਅੱਛਾ, ਹੋਰ ਪਰਿਵਾਰ ਠੀਕ ਆ?
ਹਾਂ, ਕਿਵੇਂ? ਵਧੀਆ, ਠੀਕ ਆ ਸਾਰੇ। ਤੂੰ ਸੁਣਾ, ਬੜੇ ਚਿਰ ਤੋਂ ਗੇੜਾ ਮਾਰਿਆ ਅੱਜ,
ਉਹ ਬਸ ਆਈਂ ਕੰਮ ਧੰਦਿਆਂ 'ਚ ਤੈਨੂੰ ਪਤਾ ਹੀ ਆ ਮਾਂ।
ਕੀ ਗੱਲ ਹੈ? ਕੋਈ ਗੱਲ ਹੈ ਤਾਂ ਮੈਨੂੰ ਦੱਸ ਦੇ।
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਗੀ।
ਕੁੜੇ ਪਾਣੀ ਲਿਆ ਇੱਧਰ ਨਿੱਕੀਏ।
ਹੈਗੇ ਆ ਭਾਬੀ ਵਰਗੇ ਘਰੇ?
ਹਾਂ, ਭਾਬੀ ਹੈਗੀ ਤੇਰੀ।
ਮੰਮੀ, ਉਹ ਸਬਜ਼ੀ ਨਹੀਂ ਉਹਦਾ ਮੈਨੂੰ ਪਤਾ ਲੱਗਦਾ, ਮੈਂ ਹਲਦੀ ਪਾ ਤਾਂ ਦਿੱਤੀ ਸੀ ਤੇ ਨਾ ਕਲਰ ਨਹੀਂ ਆਉਂਦਾਗਾ ਸਬਜ਼ੀ ਦਾ, ਪਤਾ ਨਹੀਂ ਕੀ ਗੱਲ ਆ।
ਵੇਖ ਆਉਣੀ ਜਾ ਕੇ।
ਹਾਂ ਜਾ।
ਹੋਰ ਭਾਬੀ ਠੀਕ ਹੋ?
ਹਾਂ ਵਧੀਆ, ਤੁਸੀਂ ਸੁਣਾਓ ਘਰੇ ਕਿਵੇਂ?
ਬਹਿ ਜਾਓ, ਸੁਣਾਓ ਕੋਈ ਗੱਲਬਾਤ।
ਬਹਿਣਾ ਕਾਹਦਾ, ਕੰਮ ਦਾ ਟਾਈਮ ਹੋਇਆ ਪਿਆ।
ਗੱਲ ਕਰਨੀ ਹੈ ਜ਼ਰੂਰੀ ਕੋਈ।
ਕੀ ਗੱਲ ਆ, ਕੋਈ ਚੰਗੀ ਆ?
ਹੌਲੀ ਬੋਲ। ਉਹ ਫਿਰਦਾ ਇੱਥੇ ਆਇਆ ਬਾਹਰ ਮੋੜ ਤੇ ਖੜਾ, ਮਾੜੀ ਗੱਲ ਕਰਿਆ ਉਹਦੇ ਨਾਲ ਜਾ ਕੇ।
ਕਿਹਾ ਤਾਂ ਮੈਨੂੰ ਅੱਗੇ ਵੀ ਆ, ਕਿਤੇ ਸਾਡੀ ਮਾਤਾ ਨੂੰ ਨਾ ਪਤਾ ਲੱਗ ਜੇ।
ਕੋਈ ਨਹੀਂ, ਮੈਂ ਇਹਨੂੰ ਰੋਕ ਲੈਣਾ, ਇੱਥੇ ਬਹਿਣਾ ਮੈਂ ਤੇ ਤੂੰ ਜਾ ਉਹਦੇ ਨਾਲ ਗੱਲ ਕਰਿਆ ਜਾ ਕੇ।
ਮੈਂ ਜਾਣੀ ਆ ਤੇ ਇਹ ਨਾ ਹੋਵੇ ਵੀ ਪਤਾ ਲੱਗ ਜੇ।
ਨਾ ਨਾ, ਪਤਾ ਕਿਹਨੇ ਲਵਾਉਣਾ, ਬਸ ਤੂੰ ਇਹ ਤੋਂ ਬਚਾ ਕੇ ਰੱਖ, ਕੋਈ ਹੋਰ ਨਾ ਲੂਤੀ ਲਾ ਦੇ।
ਧਿਆਨ ਰੱਖੀ ਚੰਗਾ। ਨਹੀਂ ਨਹੀਂ, ਧਿਆਨ ਰੱਖੀ।
ਤੂੰ ਉਹਨੂੰ ਕਹਿ ਜਾ ਕੁਛ ਨਾ ਕੁਛ ਵੀ ਮੈਂ ਮਾੜਾ ਜਾ ਕੇ ਉਹਨੇ ਕਿਸੇ ਕੋਲ, ਮੈਂ ਮਗਰ ਆ ਜਾਊਗੀ ਤੇਰੇ।
ਮੰਮੀ, ਮੈਨੂੰ ਵੀਰਪਾਲ ਨੇ ਸੱਦਿਆ, ਮੈਂ ਜਾ ਕੇ ਆਉਣੀ ਮਾੜਾ ਜਿਹਾ, ਚੰਗਾ।
ਹਾਂ ਭਾਈ, ਚੰਗਾ ਜਾਇਆ ਭਾਈ। ਕੀ ਗੱਲ ਹੋ ਗਈ, ਤੂੰ ਦੱਸ ਦਿਆ ਲੱਗਦਾ ਅੱਜ
ਨਾ ਐਵੇਂ ਬਾ ਕੰਮ ਕਾਰ ਜੀ ਦੀ ਸੈਟਿੰਗ ਜੀ ਹਿੱਲੀ ਪਈ ਆ, ਹੋਰ ਤਾਂ ਕੀ ਆ।
ਵੀ ਐਡੀ ਕਿੰਨੀ ਕੁ ਸੈਟ ਕੇ ਹਿੱਲ ਗਈ, ਕੱਲ ਦਾ ਤਾਂ ਤੂੰ ਜਵਾਕ ਆ ਹਜੇ।
ਬਸ ਐਂ ਕੰਮ ਧੰਦਿਆਂ ਦਾ ਪਤਾ ਹੀ ਆ, ਮੈਂ ਤਾਂ ਹੈ ਹੀ ਨਹੀਂ ਕੋਈ, ਤੈਨੂੰ ਪਤਾ ਗਾ ਬੇਰੁਜ਼ਗਾਰੀ ਕਿੰਨੀ ਵਧੀ ਪਈ ਆ ਹਨਾ। ਤੂੰ ਮੈਨੂੰ ਉਹ ਦੱਸ ਵੀ ਆਪਣਾ ਉਹਨਾਂ ਨਾਲ ਨਿਬੜ ਗਿਆ ਸੀ?
ਹਾਂ, ਕਿੱਥੋਂ ਨਿਬੜਿਆ ਸੀ? 4.5 ਲੱਖ ਰੁਪਈਆ ਮੰਗਦੀ ਆ ਉਹ।
ਕੀ ਨਹੀਂ ਲੈਣਾ 4.5 ਲੱਖ ਆਪਾਂ ਲੈਣਾ ਉਹਨਾਂ ਤੋਂ?
ਹੋਰ ਆ ਹੁਣ ਆਪਾਂ ਲੈਣਾ 4.5 ਲੱਖ।
4.5 ਲੱਖ 'ਚ ਨਿਬੜਿਆ।
ਹਾਂ, 4.5 ਲੱਖ ਚ ਨਿਬੜਿਆ।
ਕਦੋਂ ਦੇਊਂਗਾ ਕਹਿੰਦਾ?
ਕਹਿੰਦੀ ਸੀ 10 ਤਰੀਕ ਤੱਕ ਕਰਾਰ ਕੀਤਾ ਸੀਗਾ, ਹੁਣ ਆਏ ਨਹੀਂ ਪਤਾ ਵੀ ਦੇਣਗੇ ਹਜੇ ਕਿ ਕੀ ਕਰੂਗੀ। ਮੈਂ ਤਾਂ ਉਹਦੇ ਨਾਲ ਡਰ ਲੱਗਦਾ, ਹੁਣ ਘਰੇ ਵੀ ਕੋਈ ਹੋਰ ਬੰਦਾ ਹੈ ਨਹੀਂ ਜਿਹਨੂੰ ਮੈਂ ਭੇਜ ਦੂੰਗੀ।
ਮੈਂ ਤੈਨੂੰ ਦੱਸਦਾ ਗੱਲ, ਉਹ ਛੋਰ ਜਾ ਫੇਰ ਫਿਰਦਾ ਆਇਆ ਤਾਂ ਮੇਰੇ ਨਾਲ ਸੀਗਾ ਉਹ, ਤੇ ਮੈਂ ਕਿਹਾ ਚੱਲ ਆਪਣੀ ਤਾਂ ਘਰ ਵਾਲੀ ਗੱਲ ਆ, ਜਦੋਂ ਹੁਣ ਹਨਾ ਆਪਾਂ ਆਪਦਿਆਂ ਤੋਂ ਬਾਹਰ ਕਿੱਥੇ ਆਂਗੇ।
ਅੱਛਾ, ਹਾਂ ਇਹ ਤਾਂ ਹੁੰਦਾ ਹੀ ਹੈ।
ਉਹ ਮੈਨੂੰ ਕਹਿੰਦਾ ਮੈਂ ਗੱਲ ਕਰਨੀ ਇਹਦੇ ਨਾਲ, ਹਜੇ ਵੀ ਝਾਕ ਰੱਖਦਾ ਇਹਦੀ ਉਹ। ਹਾਂ, ਤੇ ਮੈਨੂੰ ਐਂ ਲੱਗਦਾ ਗਾ ਵੀ ਇਹ ਗਈ ਹੋਊਗੀ, ਇਹ ਬਹਾਨਾ ਨਹੀਂ ਲਾ ਕੇ ਗਈ ਮੈਂ ਵੀਰਪਾਲ ਕੋਲੇ ਚੱਲੀ ਆ ਹਨਾ।
ਅੱਛਾ, ਤੇ ਹਾਂ ਐਂ ਤਾਂ ਕਹਿ ਕੇ ਗਈ ਆ ਮੈਨੂੰ। ਹਾਂ,
ਤੇ ਉਹੀ ਸਿੱਧੀ ਫੋਨ ਜਾਂ ਵੇਂਦੀ ਸੀਗੀ ਵੀ ਐਂ ਜੇ ਕਰਕੇ ਤੇ ਜਾ ਵੜੀ ਉੱਧਰ ਨੂੰ।
ਕੀ ਪਤਾ ਅੱਗੇ ਤੈਨੂੰ ਪਤਾ ਪੱਟ ਕੇ ਰੱਖਤਾ, ਹੁਣ ਕੋਈ ਮਗਰ ਵੀ ਨੀ ਜਾਵੜੀ ਨੇ ਛੱਡਿਆ ਵੀ ਇਹਦੇ ਕੋਈ ਮਗਰ ਜਾ ਕੇ ਪਤਾ ਪੈਰਵਾਈ ਕਰ ਲਈ, ਕੀ ਪਤਾ ਕੀ ਕਰਦੀ ਫਿਰਦੀ।
ਪੈਰਵਾਈ ਤੈਨੂੰ ਮੈਂ ਦੱਸ ਦਾਂਗਾ, ਉਹ ਮੁੰਡਾ ਹੈਗਾ ਇੱਥੇ ਹੀ ਆ।
ਹਾਂ, ਤੂੰ ਮੈਨੂੰ ਦੱਸੀ ਫਿਰ ਕਿੱਥੇ ਬੈਠੇ ਹੋਏ ਆ ਅੱਗੇ ਵਾਂਗੂ।
ਦੱਸਣਾ ਕੀ ਆ, ਤੂੰ ਇੱਧਰ ਦੀ ਜਾ, ਆ ਪਰਲਾ ਮੋੜ ਨਹੀਂ ਜੈਲੇਗਾ, ਉੱਥੇ ਜਾ, ਉੱਥੇ ਖੜਾ ਉਹ ਮੁੰਡਾ ਖੜਾ ਗਾ ਤੇ 100% ਇਹ ਉੱਥੇ ਹੀ ਗਈ ਉਹਦੇ ਕੋਲੇ।
ਹਾਂ, ਉੱਥੇ ਬੈਠੇ ਆ, ਮੁੰਡਾ ਖੜਾ। ਮੈਂ ਜਾਣੀ ਆ ਫਿਰ,
ਤੇ ਤੂੰ ਮਗਰ ਜਾ ਹੁਣ, ਐਕਤੀ ਵਾਰੀ ਉਹ ਸੁੱਕਾ ਨਾ ਜਾਵੇ। ਉਹਦੇ ਤਾਂ ਭੱਜ ਗਿਆ ਸੀਗਾ ਤੇ ਢਾਹ ਲਈ ਜਾ ਕੇ, ਜੇ ਕਹਿੰਨੀ ਆ ਤਾਂ ਤੈਨੂੰ ਮੈਂ ਦਿਖਾ ਲੈਣਾ ਜਾ ਕੇ।
ਆਪਾਂ ਢਾਹ ਹੀ ਲੈਣਾ। ਹਾਂ, ਮੇਰੇ ਤੂੰ ਮਗਰ ਹੀ ਆ ਜੀ। ਨਹੀਂ, ਤੂੰ ਮੇਰੇ ਨਾਲ ਹੀ ਚੱਲ ਤੇ ਮੈਂ ਮਦਦ ਕਰਾ ਦੂੰਗੀ।
ਮੈਂ ਨਾਲ ਨਹੀਂ ਜਾਣਾ, ਮੈਂ ਤੈਨੂੰ ਦੂਰੋਂ ਉਹਦੇ ਵਾਂਗੂ ਦਿਖਾ ਦੂੰਗਾ।
ਤੇ ਫਿਰ ਮੇਰੇ ਨਾਲ ਢਾਊ, ਮੈਂ ਇਕੱਲੀ, ਮੈਨੂੰ ਕੀ ਦਵਾਲਾ ਹੋ।
ਤੂੰ ਇੱਥੋਂ ਤੂੰ ਲੈ ਜਾ ਕੋਈ ਟੰਬਾ ਟੁੰਬਾ ਜਾਂ ਚੱਕ ਲਾ, ਨਹੀਂ ਤਾਂ ਟੰਬਾ ਕੋਈ ਜੁੰਡੇ ਫੜ ਕੇ ਘੜੀਸ ਲਈ, ਬੇਇੱਜ਼ਤੀ ਬਹੁਤ ਹੋ ਜਾਂਦੀ, ਝੱਗਾ ਝੁੱਗਾ ਪਾੜਦੀ ਤੂੰ ਉਹਦਾ।
ਚੱਲ ਮੈਂ ਕਰਦੀ ਹਾਂ ਕੋਸ਼ਿਸ਼, ਚੱਲ ਨਾਲ ਹੀ ਉਹਦੀ ਤਾਂ ਗੁੱਤ ਨਹੀਂ ਕਕਾਉਂਗੀ ਜੇ ਨਾ ਕਰ ਲੋ ਕਾਬੂ ਆਇਆ ਨਾ ਤੇ ਉਹ।
ਚੱਲ ਆ ਤੂੰ ਮੇਰੇ ਨਾਲ ਚੱਲ, ਰੌਲਾ ਨਾ ਪਾਈ, ਮੈਨੂੰ ਮੈਂ ਦਿਖਾ ਦਿੰਦਾ। ਤੂੰ ਐਕਤੀ ਵਾਰੀ ਬਸ ਸੁੱਕਾ ਨਾ ਜਾਵੇ।
ਹਾਂ, ਤੇ ਮੈਨੂੰ ਦਿਖਾ, ਉਹ ਨਾ ਲੋਟ ਆਇਆ ਮੈਥੋਂ ਤੇ ਮੈਂ ਉਹਦੀ ਤਾਂ ਗੁੱਤਨੀ ਜਿਹੀ ਫੜ ਕੇ ਕਕਾ ਹੀ ਦੇਣੀ, ਮੈਂ ਛੱਡਣੀ ਨਹੀਂ ਅੱਜ।
ਤੂੰ ਉਹਦੀ ਕੀ ਦੋਨਾਂ ਦੇ ਜੁੰਡੇ ਫੜ ਕੇ ਘਮਾਈ, ਐਕਤੀ ਵਾਰੀ ਸੁੱਕਾ ਨਾ ਜਾਵੇ ਬਸ, ਜੋ ਕੁਛ ਮਰਜ਼ੀ ਹੋ ਜੇ।
ਹਾਂ, ਐਤਕੀ ਬਹੁਤ ਬੁਰੀ ਕਰਨੀ ਇਹਨਾਂ ਨਾਲ। ਖਾਈ ਮੈਂ ਜਾਣ ਨਹੀਂ ਦੇਣਾ ਐਤਕੀ ਤਾਂ ਮੈਂ ਪੂਰੀ ਦੜਬੜੀ ਤੇ ਭੈੜੀ ਤੇ ਹੋ ਕੇ ਆਈ ਹਾਂ, ਜਿਹੜਾ ਮੇਰਾ ਘਰ ਤਾਂ ਉਜੜਿਆ ਹੀ ਆ ਹੁਣ।
ਮੈਂ ਵੀ ਬਹੁਤ ਅੱਕਿਆ ਪਿਆਂਗਾ, ਸਾਲਾ ਕਿਸੇ ਦੇ ਘਰੇ ਵੜਨ ਵਾਲਾ ਨਹੀਂ ਉਹ ਤਾਂ।
ਹਾਂ ਹਾਂ, ਛੱਡਣ ਵਾਲੀ ਨੀ। ਅੱਗੇ ਮੈਂ ਤੇਰੀ ਗੱਲ ਕੀਤੀ ਸੀਗੀ, ਅੱਗੇ ਤੇਰਾ ਭੋਰਾ ਭਾਫ ਨਹੀਂ ਨਿਕਲ ਦਿੱਤੀ ਗੀ।
ਆਹ ਤੁਹਾਡੀ ਗਵਾਂਢਣ ਜੀ ਵੀ ਬਹੁਤ ਲੁੱਤੀਆਂ ਲਾ ਗਈ ਆ,
ਚਲੋ ਜੀ, ਹੁਣ ਆਊਗਾ ਸਵਾਦ।
ਇਹ ਤਾਂ ਬਾਹਰ 'ਚ ਹੀ ਖੜੀ ਰਹਿੰਦੀ ਹੈ ਤੇਰੇ।
ਬੜੀ ਮੱਛਰੀ ਫਿਰਦੀ ਸੀ ਇਹ ਵੀ।
24 ਘੰਟੇ ਇਹੀ ਲੁੱਤੀਆਂ ਲਾਉਂਦੀ ਹੈਗੀ, ਵੇਖ ਲਾ ਉਹਨੂੰ।
ਹਾਂ, ਇਹੀ ਉਧਰ ਉਧਰ ਹੀ ਲੜਾਉਂਦੀ ਹੈ ਇਹਨਾਂ ਨੂੰ ਸਾਰਿਆਂ ਨੂੰ।
ਇਸ ਮੋੜ ਤੇ ਹੈ।
ਨਹੀਂ ਨਹੀਂ, ਅਗਲੇ ਤੇ ਆ।
ਆਏ ਤੇ ਤਾਂ ਕੋਈ ਦੀਂਦਾ ਨਹੀਂ।
ਰੁਕ ਜਾ, ਰੁਕ ਉਰੇ ਆ ਤੇ।
ਹਾਂ, ਹੋ ਖੜੇ ਨੇ, ਜਾਵਾਂ ਉੱਤੇ।
ਮੇਰੀ ਗੱਲ ਸੁਣ ਲਾ, ਹੁਣ ਉਦੋਂ ਵਾਲੀ ਨਾ ਹੋਵੇ ਵੀ ਬੰਦਾ ਭੱਜ ਜੇ।
ਨਹੀਂ, ਆਪਾਂ ਅੱਜ ਭੱਜਣ
ਜੁੰਡਿਆਂ ਤੋਂ ਪਾਲੀ ਹੱਥ ਤੇ ਘੜੀਸੀ ਜਾਈਂ।
ਨਹੀਂ, ਹੁਣ ਤੂੰ ਕਿਵੇਂ ਕਰਾਉਣੀ? ਹੁਣ ਤੂੰ ਪੈਸੇ ਦੇਣੇ ਆ ਜਾਂ ਨਹੀਂ?
ਪੈਸਿਆਂ ਦਾ ਤਾਂ ਹੋ ਨਹੀਂ ਰਿਹਾ, ਮੈਂ ਤੈਨੂੰ ਸਹੀ ਸੱਚੀ ਗੱਲ
ਫਿਰ ਉਦੋਂ ਇੰਨਾ ਮੇਰਾ ਜਲੂਸ ਕਾਹਤੋਂ ਤੂੰ ਕਢਾਇਆ ਸੀਗਾ?
ਮੈਂ ਕਦੋਂ ਕੱਢਿਆ? ਤੂੰ ਉਹ ਚੱਕ ਚ ਆ ਗਈ ਤੂੰ ਤਾਂ ਸਾਡੇ ਘਰ।
ਕਿਹਦੀ ਚੱਕ ਚ ਆ ਗਈ?
ਸਾਡੇ
ਤੂੰ ਤੇਰੀ ਘਰ ਵਾਲੀ ਉਦਣ ਵੇਲਾ ਕੀ ਬੋਲਦੀ ਸੀਗੀ?
ਤੂੰ ਦੇਖ, ਇੰਨੇ ਇੰਨੇ ਚਿਰ ਦੀ ਆਪਣੀ ਗੱਲਬਾਤ ਹੈ, ਤੂੰ 2 ਮਿੰਟਾਂ 'ਚ ਲੋਕਾਂ ਦੀ ਚੱਕ ਚ ਆ ਕੇ ਮੇਰੇ ਨਾਲ ਲੜਨ ਆ ਗਈ।
ਨਹੀਂ ਤੇ ਲੋਕਾਂ ਦੀ ਚੱਕ ਚ ਮੈਂ ਆਉਣਾ ਸੀ, ਹੁਣ ਵੀ ਮੈਨੂੰ ਉਹਨੇ ਸੁਨੇਹਾ ਲਾਇਆ ਕਰਕੇ ਮੈਂ ਤੇਰੇ ਕੋਲੇ ਆਈ ਹਾਂ, ਨਹੀਂ ਮੈਂ ਤਾਂ ਤੇਰੇ ਮੱਥੇ ਨਹੀਂ ਸੀ ਲੱਗਣਾ।
ਤੈਨੂੰ ਮੇਰੇ ਤੇ ਯਕੀਨ ਨਹੀਂ ਸੀਗਾ।
ਤੂੰ ਮੈਨੂੰ ਨਹੀਂ ਪਤਾ, ਮੈਨੂੰ 4.5 ਲੱਖ ਰੁਪਈਆ ਜਿੱਥੋਂ ਮਰਜ਼ੀ ਕਰਕੇ ਦੇ, ਤੇਰਾ ਮੇਰਾ ਕੋਈ ਰਿਸ਼ਤਾ ਨਾਤਾ ਨਹੀਂ ਗਾ।
ਇੰਨੇ ਚਿਰ ਦੀ ਆਪਣੀ ਗੱਲਬਾਤ ਹੈ, 2 ਮਿੰਟਾਂ 'ਚ ਤੋੜ ਕੇ ਬਗਾਨਾ ਬਣਾਤਾ।
ਬਸ ਮੈਂ ਬਗਾਨਾ ਹੀ ਬਣਾਇਆ, ਬਸ ਮੈਨੂੰ ਪਤਾ ਤੂੰ ਕਿੰਨੀ ਤੂੰ ਬੇਇੱਜ਼ਤੀ ਮੇਰੀ ਸੱਸ ਤੋਂ ਵੀ ਕਰਵਾਈ ਮੇਰੀ ਤੇ ਗਾਂ ਤੋਂ।
ਆ ਦੇਖ, ਤੇਰੀ ਦਿੱਤੀ ਸ਼ਰਟ ਮੈਂ ਅਜੇ ਤੱਕ ਲਾਈ ਹੀ ਨਹੀਂ।
ਤੂੰ ਕਾਹਦੀ ਲਾਉਣੀ, ਜੁੜਦੀ ਨਹੀਂ ਹੋਣੀ ਹੁਣ ਤੈਨੂੰ।
ਜੁੜਨ ਦੀ ਗੱਲ ਨਹੀਂ, ਪਰ ਇਹ ਨਾ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਹੁਣ ਮੈਂ
ਹਾਂ, ਉਹ ਕੰਜਰੀ ਨਹੀਂ ਤੈਨੂੰ ਪਾਉਣ ਦਿੰਦੀ ਹੋਣੀ ਕੱਪੜਾ ਲੀੜਾ।
ਨਹੀਂ, ਮੈਂ ਤਾਂ ਉਦੋਂ ਦਾ ਜਿਹੜਾ ਹੁਣ ਆਪਾਂ ਇਕੱਠੇ ਨਹੀਂ ਬੈਠੇ ਸੀ, ਉਦੋਂ ਦੇ ਮੈਂ ਹੱਥ ਨਹੀਂ ਧੋਤੇ ਆਪਦੇ।
ਹੱਥ ਨਹੀਂ, ਮੈਨੂੰ ਉਹ ਦੱਸ ਜਿਹੜਾ ਅੱਜ ਰੂਪ ਮੈਨੂੰ ਵਿਖਾਈ ਹੈ ਨਾ, ਤੇ ਜਿਹੜਾ ਉਦੋਂ ਮੈਂ ਘਰੇ ਗਈ ਸੀ ਤੇ ਉਦੋਂ ਰੂਪ ਕਿਹੜਾ ਵਿਖਾਉਂਦਾ ਸੀ? ਮੈਨੂੰ ਤਾਂ ਆਂਦਾ ਸੀ ਮੈਂ ਜਾਣਦਾ ਹੀ ਨਹੀਂ ਇਹਨੂੰ।
ਆ ਜਿਹੜੇ ਤੇਰੇ ਵਾਲ ਲੱਗ ਗਏ ਸੀ ਨਾ ਮੇਰੇ ਮੋਢੇ ਤੇ, ਮੈਂ ਦੇਖ ਲਾ ਉਹ ਸੰਭਾਲ ਕੇ ਰੱਖੇ ਹੋਏ।
ਮੈਨੂੰ ਨਹੀਂ ਪਤਾ ਮੈਂ ਬਾਹਲੀਆਂ ਗੱਲਾਂ ਨਹੀਂ, ਮੇਰੀ ਗੱਲ ਸੁਣ, ਮੈਂ ਬਾਹਲੀਆਂ ਗੱਲਾਂ ਨਹੀਂ ਜਾਣਦੀ, ਮੈਨੂੰ 4.5 ਲੱਖ ਰੁਪਏ ਦਾ ਹੱਲ ਕਰਕੇ ਦੇ, ਅੱਜ 13 ਤਰੀਕ ਹੋ ਗਈ ਆ।
ਹੁਣ ਪੈਸੇ ਤਾਂ ਬਸ
ਬਸ ਨਹੀਂ,
ਆੜਤੀਏ ਨੇ ਕੁਛ ਹੱਥ ਹੀ ਨਹੀਂ ਫੜਾਇਆ, ਹੁਣ ਮੈਂ ਤੈਨੂੰ ਕੀ ਕਹਾਂ।
ਉਹਨੂੰ ਤਾਂ ਤੂੰ ਆਈਫੋਨ ਲੈ ਕੇ ਦਿੱਤੇ ਤੇ ਕੀ ਗੱਲ ਮੇਰੇ ਬਾਰੇ ਕੀ ਹੁੰਦਾ? ਮੈਂ ਤੈਨੂੰ ਦਿੱਤੇ ਆ ਤਾਂ ਮੰਗਦੀ ਆ, ਠੀਕ ਆ? ਮੈਂ ਲੁੱਕ ਚੁੱਪ ਕੇ ਨਹੀਂ ਵਾਰ-ਵਾਰ ਤੇਰੇ ਕੋਲੇ ਆਉਣਾਗਾ।
ਨਹੀਂ, ਤੂੰ ਹੁਣ ਮੇਰੇ ਨਾਲ ਪੈਸਿਆਂ ਕਰਕੇ, ਪੈਸੇ ਪੂਸੇ ਆਪਣੇ 'ਚ ਕਦੋਂ ਕਦੇ ਆ ਗਏ।
ਕਦੋਂ ਕਦੇ ਆ ਗਏ? ਜਦੋਂ ਦਾ ਤੂੰ ਬਦਲਿਆ ਹੈ, ਠੀਕ ਆ?
ਮੈਂ ਤਾਂ ਤੈਨੂੰ ਅੱਜ ਵੀ ਉਸੇ ਮੋੜ ਤੇ ਖੜਾ, ਮੈਂ ਤਾਂ ਅੱਜ ਵੀ ਉਸੇ ਮੋੜ ਤੇ ਤੈਨੂੰ ਉਡੀਕੀ ਜਾਂਦਾ, ਤੂੰ ਵਾਪਸ ਮੁੜਿਆ।
ਮੇਰੇ ਤੇ ਕਿੰਨੀ ਵਿਪਤਾ ਪਈ ਸੀ, ਤੂੰ ਮੇਰੀ ਗੱਲ ਕਿਉਂ ਨਹੀਂ ਸੁਣੀ? ਨਹੀਂ, ਮੈਂ ਨਹੀਂ ਕੋਈ ਵੀ ਗੱਲ ਕਰਨੀ ਤਾਂ।
ਕੋਈ ਹਫਤੇ ਦੇ ਤੂੰ ਦਿਨ ਦੱਸ ਦੇ, ਉਹ ਦਿਨ 'ਚ ਮੈਂ ਤੇਰੇ ਨਾਲ ਨਾ ਕੋਈ ਵੀ ਬਹਾਨਾ ਲਾ ਕੇ ਨਾ ਆਇਆ ਤਾਂ ਤੂੰ ਜੱਟ ਦਾ ਨਾਮ ਬਦਲ ਦੀ।
ਨਹੀਂ, ਮੈਂ ਤਾਂ ਕੋਈ ਨਹੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਹੁਣ ਤੂੰ ਜਾ ਤੇ ਮੈਂ ਚੱਲਿਆ, ਹੁਣ ਤੂੰ ਜਾਣੇ ਤੇ ਤੇਰਾ ਕੰਮ ਆ।
ਮੈਂ
ਮੈਂ ਤਾਂ ਜਿੰਨੀ ਮੇਰੇ ਤੋਂ ਹੁੰਦੀ ਸੀ ਮੈਂ ਨਿਭਾਤੀ, ਠੀਕ ਆ।
ਤੇ ਅੱਜ ਮੈਂ ਪਾਉਣੀ ਖਲਾਰਾ ਜਾ ਕੇ।
ਨਹੀਂ, ਹੁਣ ਤੂੰ ਮੇਰੀ ਗੱਲ ਨਹੀਂ ਸੁਣਦਾ, ਮੈਨੂੰ ਐਵੇਂ ਲੇਟ ਕਰਾਈ ਨਾ। ਮੈਂ ਤਾਂ ਸਬਜ਼ੀ ਧਰ ਕੇ ਆਈ ਆ, ਮੇਰੀ ਸੱਸ ਮੰਗਰੇ ਆ ਜੂਗੀ, ਮੇਰੇ ਨਾਲ ਗੱਲ ਨਿਬੇੜ ਤੂੰ।
ਉਹ ਵੀ ਨਾ ਜਿਵੇਂ ਮਗਰ ਹੀ ਪਈ ਆ ਆਪਣੇ, ਅਸਲ ਆਪਣੇ ਰਾਹੂ ਕੇਤੂ ਉਹ ਅੜੀ ਵੀ ਆਉਂਦੀ ਹੈ ਵਿੱਚ।
ਮੈਂ ਤੇਰਾ ਜਲੂਸ ਕੱਢੂੰਗੀ। ਪਕਾਈ ਨਾ ਮਾਰ, ਮੈਂ ਤੈਨੂੰ ਕੀ ਕਹਿਨੀ, ਮੈਂ ਤੇਰੇ ਮੁੜ ਕੇ ਨਾ ਕਹੀਂ ਮੈਨੂੰ, ਮੇਰਾ ਸੁਭਾਅ ਬਹੁਤ ਗਰਮ ਹੈ।
ਤੂੰ ਮੇਰੇ ਨਾਲ ਕਦੋਂ ਤੋਂ ਹੀ ਉਂਗਲਾਂ ਹੀ ਐਂ ਕਰ ਕਰ ਗੱਲ ਕਰਨ ਲੱਗ ਗਈ।
ਮੇਰੀ ਸੱਸ ਆ ਜੂਗੀ, ਜਿਹੜੀ ਗੱਲ ਹੈ ਮੇਰੇ ਨਾਲ ਨਿਬੇੜ ਲੈ ਹਿੰਮਤ ਨਾਲ।
ਨਿਬੇੜਨਾ ਕੀ ਆ ਬਸ ਵੀ।
ਮੇਰੀ ਗੱਲ ਸੁਣ, ਉਹ ਗਵਾਂਢਣ ਨੂੰ ਵੀ ਪਤਾ ਹੈ ਵੀ ਇੱਧਰ ਆਈ ਹੈ ਤੇਰੇ ਕੋਲੇ, ਠੀਕ ਆ? ਜੇ ਉਹਨੇ ਮਗਰ ਲੁੱਤੀ ਲਾਤੀ ਨਾ ਕਿਸੇ ਗੱਲ 'ਚ।
ਹੁਣ ਤੂੰ ਦੱਸ ਕੇ ਆਉਣ ਲੱਗ ਗਈ ਲੋਕਾਂ ਨੂੰ।
ਤੂੰ ਦਫਾ ਹੋ ਅੜਿਆ, ਗੱਲ ਨਹੀਂ ਸੁਣਦਾ ਹੁੰਦਾ ਤੂੰ। ਗੱਲ ਜਿਹੜੀ ਗੱਲ ਮੈਂ ਕਹਿੰਦੀ, ਤੂੰ ਉਹ ਗੱਲ ਕਿਤੇ ਕਿਉਂ ਨਹੀਂ ਆਉਂਦਾਗਾ ਹੈ? ਗਲੀ 'ਚ ਮੈਂ ਖੜੀ ਕੋਈ ਵੇਖ ਲੂਗਾ।
ਤੈਨੂੰ ਦੇਖ ਕੇ ਕਿੰਨੇ ਦਿਨਾਂ ਮਗਰੋਂ ਮੈਨੂੰ ਹਾਸਾ ਆਇਆ ਅੱਜ।
ਹਾਸਾ ਆਇਆ।
ਮੈਂ ਤਾਂ ਹੱਸਣਾ ਹੀ ਭੁੱਲ ਗਿਆ ਸੀ।
ਮੈਂ ਸਬਜ਼ੀ ਧਰ ਕੇ ਆਈ ਹਾਂ, ਜੇ ਮੇਰੇ ਮਗਰ ਆ ਗਈ ਨਾ ਤੇ ਜ਼ਿੰਮੇਦਾਰ ਤੂੰ ਹੋਏਗਾ। ਉਹ ਆ ਗਈ, ਮੇਰੀ ਸੱਸ ਵੀ ਆ ਗਈ ਆ। ਲਹੂ ਪੀਣਾ ਹੁੰਨਾ ਤੂੰ ਮੇਰਾ।
ਹੁਣ ਮੈਂ ਕੀ ਕਰਾਂ? ਮੈਂ ਤੁਰਾਂ ਕੇ?
ਤੁਰਾਂ, ਤੂੰ ਕਹਤਾ ਤੁਰਨਾ, ਤੂੰ ਮੈਨੂੰ ਜਾੜ ਕੇ ਤੁਰ।
ਹੋ ਜਾ ਤੇਰੇ ਹੋ ਜਾ, ਉਹਦੇ ਤੇ ਜੁੰਡੇ ਜਿਹਾ ਪੱਟਾ ਫੜ ਕੇ ਗਲ ਮਾਰਾਂ ਤੇਰਾ ਵੀ। ਤੈਨੂੰ ਮੈਂ ਕਰਾਵਾਂ ਹੁਣੇ ਹੀ ਆਇਆ ਇੱਥੇ ਆਸ਼ਕੀ, ਇੱਥੇ ਆਈ ਸੀ ਪੈਸੇ ਲੈਣ ਭਾਲਦੀ ਭਾਲਦੀ। ਚੱਲ ਉਹਦੇ ਫੜ ਤੁਹਾਡੀ ਮੈਂ ਬਹੁਤ ਥਾਣੇ ਲੈ ਕੇ ਜਾਂਦੀ ਤੁਹਾਨੂੰ ਦੋਹਾਂ ਫੜ ਕੇ। ਚਲੋ ਕਰਾਂ, ਤੁਸੀਂ ਕੀ ਲੱਛਣ ਬਣਾ ਛੱਡੇ ਆ ਦੋਹਾਂ ਤੁਹਾਨੂੰ।
ਮੰਮੀ, ਘਰੇ ਚੱਲ।
ਘਰੇ ਕੀ ਚੱਲ?
ਮੇਰੀ ਗੱਲ
ਤੁਸੀਂ ਜਿਹੜਾ ਮੇਰਾ ਜਲੂਸ ਕੱਢ ਛੱਡਿਆ, ਕੀ ਤੁਹਾਡੇ ਪੈਸੇ ਉਹਦੇ ਉਹਦੇ ਤੈਨੂੰ ਮੈਂ ਬਖਸ਼
ਹਾਏ, ਮੈਂ ਤਾਂ ਪੈਸਾ ਕਰਨ ਆਈ ਸੀ, ਪੁੱਛ ਲੈ, ਮੈਂ ਤਾਂ ਕੋਈ ਇਹਦੇ ਨਾਲ ਗੱਲ ਨਹੀਂ ਕੀਤੀ ਗੀ।
ਕਿਹੜੇ ਪੈਸੇ ਕਰਨ ਰੋਜ਼ ਦਾ
ਪੈਸੇ 4.5 ਲੱਖ ਰੁਪਈਆ ਜਿਹੜਾ ਉਦੋਂ ਸੀ।
ਮਾਤਾ ਆਪਣਾ ਨਿਬੜਿਆ ਵਾ ਨਾ। ਉਹ ਨਿਬੜਿਆ ਵਾ, ਤੁਹਾਡੇ ਦੇਣੇ ਆ ਪੈਸੇ, ਦੇ ਦਾਂਗੇ।
ਦੇਣੇ ਤਾਂ ਫਿਰ ਅੱਜ ਫੇਰ ਕੀ ਕਰਦੇ ਤੇ ਤੁਹਾਨੂੰ ਅੱਜ ਕੀ ਤੁਹਾਨੂੰ ਪਤਾ ਨਹੀਂ ਸੀਗਾ ਵੀ ਆ ਕੀ ਕੁਛ ਹੋਈ ਜਾਂਦਾ ਹੈ?
13 ਤਰੀਕ ਹੋ ਗਈ, ਨਹੀਂ ਦਿੰਦਾਗਾ ਇਹ।
ਫੇਰ ਅੱਜ ਉਹ ਤੈਨੂੰ ਉਹਦੇ ਕਿੰਨਾ ਭੜਕਾਇਆ ਸੀਗਾ, ਤੇਰੇ ਯਾਦ ਨਹੀਂ ਸੀ? ਭੁੱਲ ਗਈ ਉਹ? ਮੁੜ ਕੇ ਉਹ ਇਹਦੇ ਘਰ ਵਾਲੀ ਉਹ ਆਖੂ ਮੈਨੂੰ ਗੁੰਡ ਦੱਸ ਦਿੰਦੀ ਆ ਜਾ ਕੇ।
ਨਹੀਂ, ਨਹੀਂ, ਮਾਤਾ ਤੂੰ ਟੈਨਸ਼ਨ ਨਾ ਲੈ, ਕੋਈ ਨਾ, ਤੁਹਾਡੇ ਪੈਸੇ ਦੇਣੇ ਆ, ਕੋਈ ਗੱਲ ਨਹੀਂ, ਆਪਾਂ ਬਹਿ ਕੇ
ਮੈਂ ਪੈਸਾ ਖਾਤਰ ਆਈ ਸੀ ਮੈਂ।
ਆਂਢ ਗੁਆਂਢ ਮੈਨੂੰ ਜਿਉਣ ਦਿੰਦੀਆਂ, ਮੈਨੂੰ ਕਹਿੰਦੀਆਂ ਤੇਰੀ ਨੂੰਹ ਐ ਕਰਦੀ ਫਿਰ, ਤੇਰਾ ਪੁੱਤ ਐ ਕਰਦਾ, ਉਹ ਆਸ਼ਕ ਨਾਲ ਤੁਰੀ ਫਿਰਦੀ ਆ।
ਮੇਰੀ ਗੱਲ ਸੁਣ ਮੰਮੀ, ਕੋਈ ਗੱਲਬਾਤ ਨਹੀਂ ਸੀ, ਸਿਰਫ ਮੈਂ ਪੈਸੇ ਖਾਤਰ ਆਈ ਸੀ ਇਹਦੇ ਕੋਲੇ।
ਆਈ ਸੀ ਗੱਲ ਪੈਸਿਆਂ ਕਰਕੇ, ਤੂੰ ਮੈਨੂੰ ਦੱਸ ਕੇ ਆਈ, ਤੂੰ ਮੈਨੂੰ ਕਹਿੰਦੀ ਮੈਂ ਹੁਣੇ ਆਉਣੀ 10 ਮਿੰਟਾਂ 'ਚ, ਤੇ ਮੈਂ ਡੀਕੀ ਜਾਂਦੀ ਬੈਠੀ।
ਚੱਲ ਆਇਓ, ਘਰੇ ਕਰਦੇ ਆਂ ਗੱਲ। ਚੱਲ ਕੇ ਗੱਲ ਨਿਬੇੜ ਦੇ, ਉਹਦੀ ਬਾਂਹ ਛੱਡ ਦੇ ਤੂੰ।
ਮੇਰੀ ਗੱਲ ਭੁੱਲੀ ਗੱਲ ਛੱਡ ਪਰੇ। ਕੀ ਤੁਸੀਂ ਜਲੂਸ ਕੱਢ ਛੱਡਿਆ ਮੇਰਾ, ਤੁਸੀਂ ਪੱਟੀ ਮੇਸ ਕਰਤੀ ਘਰਾਂ 'ਚ ਹੈਂ। ਮੈਨੂੰ ਤੂੰ ਜਿਉਣ ਜੋਗਰੀ ਨਹੀਂ ਛੱਡਦੀ, ਮੈਂ ਛੱਡਣੇ ਨਹੀਂ।
ਮੇਰੀ ਗੱਲ ਸੁਣ।
ਮੈਂ ਤੈਨੂੰ ਕਹਿੰਦਾ ਮੈਂ ਨਾ ਬਹੁਤ ਮੈਂ ਤੈਨੂੰ ਬਹੁਤ ਬਰਦਾਸ਼ਤ ਕਰ ਲਿਆ ਤੈਨੂੰ, ਮੈਂ ਨਹੀਂ ਛੱਡਣਾ ਤੁਹਾਨੂੰ। ਤੂੰ ਮੇਰੀ ਜਮਾਂ ਪੱਟੀ ਮੇਸ ਕਰਕੇ ਧਰਤੀ ਘਰਾਂ 'ਚ।
ਮੇਰੀ ਗੱਲ ਸੁਣ। ਮੇਰੀ ਗੱਲ ਤਾਂ ਸੁਣ ਲੈ।
ਕੀ ਤੇਰੀ ਮੈਂ ਗੱਲ ਸੁਣ?
ਕੀ ਵੇਖ ਲਿਆ ਤੂੰ ਸਾਡਾ?
ਨਹੀਂ ਵੇਖਦੇ ਬੈਠ ਮਾ ਉਹਦੇ ਉਹਦੇ ਮੈਂ ਤੁਹਾਨੂੰ ਪਾਰਕ 'ਚ ਫੜ ਲਿਆ ਅੱਜ। ਅੱਜ ਤੁਸੀਂ ਫੇਰ ਇੱਥੇ ਬੈਠ ਨਹੀਂ ਕਰਦੇ ਗੱਲਾਂ ਤਾਂ ਆਹ ਕਰੀ ਜਾਂਦੇ, ਖਬਰ ਕੀ ਕਰਦੇ ਸੀ ਬੈਠੇ ਆਸ਼ਕੀ ਦੀਆਂ ਗੱਲਾਂ।
ਕੀ ਕਰਦੇ ਸੀ ਪਾਰਕ 'ਚ ਫੜ ਲਿਆ ਨਹੀਂ ਤੂੰ ਚੰਗੀ ਫਿਰ ਤੂੰ ਬੋਲ।
ਮੈਨੂੰ ਨਹੀਂ ਪਤਾ ਕਿ ਮੈਂ ਇਹਨਾਂ ਤੁਰਦੀ ਦਾ ਸਾਰੀ ਸਬਜ਼ੀ ਮੱਚ ਗਈ, ਜਵਾਕ ਕੀ ਖਾਣਗੇ?
ਮੱਚ ਗਈ।
ਧਰ ਕੇ ਸਬਜ਼ੀ ਤੇ ਤੂੰ ਘਰ ਨੂੰ ਆ ਗਈ ਆ।
ਤਾਂ ਇੱਥੋਂ ਤੁਰਿਆ ਨਹੀਂ ਜਾਂਦਾ ਸੀਗਾ।
ਹਾਂ।
ਤੇ ਹੁਣ ਕਿਵੇਂ ਤੁਰਿਆ ਜਾਂਦਾ ਤੈਥੋਂ?
ਤੁਰਿਆ ਕੀ ਜਾਂਦਾ, ਮੈਂ ਤਾਂ ਤੈਨੂੰ ਰੋਣ ਆਈ ਸੀਗੀ ਮਗਰ ਤੇਰੇ ਵੀ ਆਹ ਕੀ ਕਰਦੇ ਫਿਰਦੇ ਆ।
ਨਹੀਂ, ਹੁਣ ਕੀ ਲੈਣ ਆਈ ਸੀ ਤੂੰ?
ਗਵਾਂਢਣ ਨੇ ਦੱਸਤਾ ਕਿ ਤੇਰੀ
ਮੇਰਾ ਜਲੂਸ ਨਾ ਕੱਢ, ਬੰਦਿਆਂ ਵਾਂਗੂ ਚੁੱਪ ਕਰਕੇ ਤੁਰ ਪਾ।
ਤੇਰੀ ਗਵਾਂਢਣ ਨੇ ਮੈਨੂੰ ਦੱਸਤਾ, ਮੈਨੂੰ ਕਹਿੰਦੀ ਤਾਂ ਤੇਰੀ ਨੂੰਹ ਉਹ ਖੜੀ। ਮੈਂ ਆਖਿਆ ਹੈਂ?
ਚੁੱਪ ਕਰਕੇ ਇਹਦੀ ਬਾਂਹ ਛੱਡ ਦੇ ਤੂੰ ਜਾ।
ਆਏ ਕਿਵੇਂ ਛੱਡ ਦੇ? ਮੈਂ ਨਹੀਂ ਛੱਡਣੀ ਅੱਜ।
ਤੂੰ ਜਾ।
ਛੱਡਣੀ ਨਹੀਂ ਮੈਂ ਤੈਨੂੰ। ਮੈਂ ਛੱਡ ਉਹਨੂੰ ਕਢਾਤਾ ਉਹਦੇ।
ਮੇਰੀ ਗੱਲ ਤਾਂ ਸੁਣ।
ਅੱਜ ਫੇਰ ਵੀ ਆਦਾ ਤੂੰ ਤੈਨੂੰ ਅੱਜ ਉਹਨੂੰ ਤੇ ਮਿੰਟ ਚ ਭਜਾ ਦੇਣੀ। ਗੱਲ ਕੀ ਹੈ ਤੇਰੀ?
ਮੇਰੀ ਗੱਲ ਸੁਣ।
ਹਾਂ, ਕੀ ਗੱਲ ਸੁਣਾ ਤੇਰੀ ਮੈਂ? ਤੂੰ ਚੱਲ ਮੇਰੇ ਨਾਲ।
ਆ ਜਾ, ਤੈਨੂੰ ਮੈਂ ਲੈ ਕੇ ਚੱਲਦੀ ਘਰੇ। ਤੂੰ ਨਾ ਲਹੂ ਪੀਤਾ।
ਚੱਲ ਚੱਲ, ਤੂੰ ਵੀ ਚੱਲ, ਮੈਂ ਵੀ ਤੇਰੇ ਨਾਲ ਵੀ ਕਰੂੰ, ਤੇਰੇ ਨਾਲ ਮੈਂ ਦੋ ਹੱਥ ਕਰੂੰਗੀ। ਤੂੰ ਮੈਨੂੰ ਖਿੱਚੀ ਤਾਂ ਜਾਂਦੀ ਹੈ ਨਾ, ਤੇਰੇ ਨਾਲ ਮੈਂ ਘਰੇ ਜਾ ਕੇ ਵੇਖੀ ਤੇਰਾ ਹਾਲ ਕਰ।
ਤੂੰ ਤਾਂ ਤੁਰਿਆ ਨਹੀਂ ਜਾਂਦਾ।
ਉਹਨੇ ਤਾਂ ਦਿੱਤਾ ਨਾ ਭਜਾ, ਉਹਨੂੰ ਮੈਂ ਫੜ ਕੇ ਲਿਆਉਂ ਘਰੇ, ਜਾਊ ਤੈਨੂੰ ਪਤਾ ਹੋ ਕਿਵੇਂ ਜਾਂਦੇ?
ਤੁਰਿਆ ਨਹੀਂ ਜਾਂਦਾ।
ਮੈਂ ਤੈਨੂੰ ਕਰਦੀ ਆ ਗੱਲ।
ਆ ਜਾ, ਆ ਜਾ।
ਚੱਲ ਕੇ ਆ ਜਾ, ਆ ਜਾ ਕੇ ਭੱਜ ਕੇ ਤੇਰਾ ਫੜ ਕੇ ਛੱਡੂ।
ਆ ਜਾ।
ਕਿਵੇਂ ਸਾਡਾ ਬਾਹਰ ਭੰਨਾ ਕੀਤਾ ਤੂੰ?
ਪੀਤਾ।
ਮੈਂ ਬਹਿ ਤੇ ਨਹੀਂ, ਮੈਂ ਨੀ ਤੈਨੂੰ ਮੈਂ ਨਹੀਂ ਤੈਨੂੰ ਮੈਂ ਨਹੀਂ ਤੈਨੂੰ ਮਾਰ ਕੇ ਛੱਡੂ।
ਬਹਿ ਇੱਥੇ। ਪੀਤਾ ਹੈ। ਮੈਂ ਕਹੀ ਹੁੰਦੀ ਸੀ।
ਮੈਨੂੰ ਮਾਰ ਹੀ ਦੇ ਅੱਜ। ਮੈਂ ਤੇਰੇ ਦੋ ਹੱਥ ਕਰਨੇ ਹੀ ਕਰਨੇ ਆ। ਮੈਂ ਕਰਨੇ ਹੀ ਕਰਨੇ ਦੋ ਹੱਥ। ਤੂੰ ਮੈਂ ਤੈਨੂੰ ਦੋ ਵਾਰਾਂ ਵੇਖ ਹਟੀ। ਅੱਜ ਮੈਂ ਹੋਰ ਕੀ ਵੇਖਾਂ ਤੇਰਾ? ਦੋ ਵਾਰਾਂ ਵੇਖ ਲਿਆ ਤੈਨੂੰ।
ਮੈਂ ਲੈਣੀ ਫਾਹਾ ਅੱਜ ਤੂੰ।
ਲੈ ਫਾਹਾ ਤੇਰੇ ਵਰਗੀਆਂ ਲੈਂਦੀਆਂ ਹੁੰਦੀਆਂ, ਤੇਰੇ ਵਰਗੀ ਤਾਂ ਦੇ ਕੇ ਨਾ ਰੱਜੇ। ਉਹ ਪਤੰਦਰ ਫਸੂਗਾ, ਮੈਂ ਨਹੀਂ ਫਸਦੀਗੀ। ਜਿਹਦੇ ਨਾਲ ਬੈਠੀ ਫੜੀ ਆ ਉਹ ਫਸੂਗਾ, ਮੈਂ ਨਹੀਂ ਫਸਦੀਗੀ। ਮੈਂ ਤਾਂ ਕਦੋਂ ਮੈਂ ਤਾਂ ਫੜ ਕੇ ਲਿਆਈ ਆ ਉਸ ਇਹਨਾਂ ਨੂੰ।